ਮੂਹਰੇ ਲੱਗ ਵੇ ਸੰਧੂਰੀ ਪੱਗ ਵਾਲਿਆ, ਪਿੱਛੇ ਪਿੱਛੇ ਆਵਾਂ ਮੇਲਦੀ। ਮੂਹਰੇ ਲੱਗ ਵੇ ਸੰਧੂਰੀ ਪੱਗ ਵਾਲਿਆ, ਪਿੱਛੇ ਪਿੱਛੇ ਆਵਾਂ ਮੇਲਦੀ। ਚੁੰਨੀ ਰੰਗ ਦੇ ਲਲਾਰੀਆ ਮੇਰੀ, ਸੱਜਣਾ ਦੀ ਪੱਗ ਨਾਲ ਦੀ। ਚੁੰਨੀ ਰੰਗ ਦੇ ਲਲਾਰੀਆ ਮੇਰੀ, ਸੱਜਣਾ ਦੀ ਪੱਗ ਨਾਲ ਦੀ। ਚੁੰਨੀ ਰੰਗ ਦੇ ਲਲਾਰੀਆ ਮੇਰੀ, ਸੱਜਣਾ ਦੀ ਪੱਗ ਨਾਲ ਦੀ। ਹੁੱਲ ਗਈ, ਹੁੱਲ ਗਈ, ਹੁੱਲ ਗਈ ਵੇ ਤੇਰੀ ਪੱਗ ਦੇ ਪੇਚ ਤੇ, ਡੁੱਲ ਗਈ ਵੇ ਤੇਰੀ ਪੱਗ ਦੇ ਪੇਚ ਤੇ, ਡੁੱਲ ਗਈ ਵੇ ਤੇਰੀ ਪੱਗ ਦੇ ਪੇਚ ਤੇ। ਗੁੱਲਾ ਨਾਰੀ ਗੁੱਲਾ ਨਾਰੀ ਪੱਗ ਵਾਲਿਆ ਵੇ, ਕਿਹੜੇ ਘਰ ਤੂੰ ਪਰਾਉਣੇ ਜਾਣਾ। ਗੁੱਲਾ ਨਾਰੀ ਗੁੱਲਾ ਨਾਰੀ ਪੱਗ ਵਾਲਿਆ ਵੇ, ਕਿਹੜੇ ਘਰ ਤੂੰ ਪਰਾਉਣੇ ਜਾਣਾ। ਜਾਣ ਕੇ ਨਾ ਜਾਣ ਕੇ ਨਾ ਪੁੱਛ ਗੋਰੀਏ ਨੀ, ਤੇਰੇ ਬਾਪ ਦਾ ਜਮਾਈ ਬਣ ਜਾਣਾ। ਜਾਣ ਕੇ ਨਾ ਜਾਣ ਕੇ ਨਾ ਪੁੱਛ ਗੋਰੀਏ ਨੀ, ਤੇਰੇ ਬਾਪ ਦਾ ਜਮਾਈ ਬਣ ਜਾਣਾ। ਜਾਣ ਕੇ ਨਾ ਜਾਣ ਕੇ ਨਾ ਪੁੱਛ ਗੋਰੀਏ ਨੀ, ਤੇਰੇ ਬਾਪ ਦਾ ਜਮਾਈ ਬਣ ਜਾਣਾ। ਟਿੱਕਾ ਕੜਵਾਇਆ ਕੋਠੇ ਚੜ੍ਹ ਚਮਕਾਇਆ, ਟਿੱਕਾ ਕੜਵਾਇਆ ਕੋਠੇ ਚੜ੍ਹ ਚਮਕਾਇਆ, ਉੱਤੇ ਲੈ ਕੇ ਡੋਰੀਆ ਕਾਲਾ ਨੀ ਸਈਓ ਦਿਲ ਲੈ ਗਿਆ, ਦਿਲ ਲੈ ਗਿਆ ਸੰਧੂਰੀ ਪੱਗ ਵਾਲਾ ਨੀ ਸਈਓ ਦਿਲ ਲੈ ਗਿਆ, ਦਿਲ ਲੈ ਗਿਆ ਸੰਧੂਰੀ ਪੱਗ ਵਾਲਾ ਨੀ ਸਈਓ ਦਿਲ ਲੈ ਗਿਆ। ਸੋਹਣੀ ਜੀ ਪੱਗ ਬੰਨ੍ਹਦਾ ਮੁੰਡਿਆ ਪੇਚ ਤੇ ਪੇਚ ਟਕਾ ਕੇ ਵੇ, ਤਿੱਖਾ ਨੱਕ ਤੇਰੇ ਬੁੱਲ ਗੁਲਾਬੀ, ਤਿੱਖਾ ਨੱਕ ਤੇਰੇ ਬੁੱਲ ਗੁਲਾਬੀ, ਪੌਣੀ ਬਾਂਹ ਰਖਵਾ ਕੇ ਮਾਹੀਆ ਜੱਟੀ ਦਾ, ਰੱਖਦਾ ਸ਼ੌਕੀਨੀ ਲਾ ਕੇ ਮਾਹੀਆ ਜੱਟੀ ਦਾ, ਰੱਖਦਾ ਸ਼ੌਕੀਨੀ ਲਾ ਕੇ ਮਾਹੀਆ ਜੱਟੀ ਦਾ, ਰੱਖਦਾ ਸ਼ੌਕੀਨੀ ਲਾ ਕੇ ਮਾਹੀਆ ਜੱਟੀ ਦਾ। ਇੱਕ ਸਰੂ ਜਿਹਾ ਕੱਦ, ਦੂਜੀ ਤਿੱਖੀ ਤਿੱਖੀ ਅੱਖ, ਸਰੂ ਜਿਹਾ ਕੱਦ, ਦੂਜੀ ਤਿੱਖੀ ਤਿੱਖੀ ਅੱਖ, ਤੀਜੀ ਬਾਂਹ ਤੇ ਮੋਰਨੀ ਫੱਬਦੀ ਆ ਤੈਨੂੰ ਗੁੱਲਾ ਨਾਰੀ, ਗੁੱਲਾ ਨਾਰੀ ਪੱਗ ਬੜੀ ਸਜਦੀ ਆ ਤੈਨੂੰ ਗੁੱਲਾ ਨਾਰੀ, ਗੁੱਲਾ ਨਾਰੀ ਪੱਗ ਬੜੀ ਸਜਦੀ ਆ ਤੈਨੂੰ ਗੁੱਲਾ ਨਾਰੀ।
ਤੇਰੇ ਸੋਹਣੇ ਸੋਹਣੇ ਨੈਣ ਗੱਲਾਂ ਦਿਲ ਦੀਆਂ ਕਹਿਣ, ਸੋਹਣੇ ਸੋਹਣੇ ਨੈਣ ਗੱਲਾਂ ਦਿਲ ਦੀਆਂ ਕਹਿਣ। ਤੇਰੀ ਚੜ੍ਹਦੀ ਜਵਾਨੀ ਜਾਦੂ ਜਿਹਾ ਕਰਗੀ, ਚੁੰਨੀ ਲੈਣੀ ਆ, ਚੁੰਨੀ ਲੈਣੀ ਆ ਚੰਨਾ ਮੈਂ ਤੇਰੀ ਪੱਗ ਵਰਗੀ, ਚੁੰਨੀ ਲੈਣੀ ਆ, ਚੁੰਨੀ ਲੈਣੀ ਆ ਚੰਨਾ ਮੈਂ ਤੇਰੀ ਪੱਗ ਵਰਗੀ, ਚੁੰਨੀ ਲੈਣੀ ਆ। ਕਾਲੀ ਪੱਗ ਨਾ ਬੰਨੀ ਮੁੰਡਿਆ ਡਰੀਏ ਜੱਗ ਜਹਾਨੋਂ, ਵੇ ਸੋਹਣਿਆਂ ਨੂੰ ਤਾਂ ਲੱਗਣ ਤੋਹਮਤਾਂ, ਸੋਹਣਿਆਂ ਨੂੰ ਤਾਂ ਲੱਗਣ ਤੋਹਮਤਾਂ, ਬਿਜਲੀ ਗਿਰੇ ਅਸਮਾਨੋਂ ਸਭ ਦੀ ਸਹਿ ਲੂੰਗੀ, ਤੂੰ ਨਾ ਫਿਰੀਂ ਜ਼ਬਾਨੋਂ ਸਭ ਦੀ ਸਹਿ ਲੂੰਗੀ, ਤੂੰ ਨਾ ਫਿਰੀਂ ਜ਼ਬਾਨੋਂ ਸਭ ਦੀ ਸਹਿ ਲੂੰਗੀ, ਤੂੰ ਨਾ ਫਿਰੀਂ ਜ਼ਬਾਨੇ ਸਭ ਦੀ ਸਹਿ ਲੂੰਗੀ। ਢੇਰੀਆਂ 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 ਵੇ ਨਾਭੀ ਪੱਗ ਨਾ ਬੰਨ੍ਹ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ ਵੇ ਨਾਭੀ ਪੱਗ ਨਾ ਬੰਨ੍ਹ ਵੇ, ਤੈਨੂੰ ਨਜ਼ਰਾਂ ਲੱਗਣਗੀਆਂ ਮੇਰੀਆਂ। ਢੇਰੀਆਂ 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 ਨੀ ਨਾਭੀ ਪੱਗ ਬੰਨ੍ਹ ਲੈਣ ਦੇ, ਸਾਡੇ ਖੇਤਾਂ ਵਿੱਚ ਮਿਰਚਾਂ ਬਥੇਰੀਆਂ ਨੀ ਨਾਭੀ ਪੱਗ ਬੰਨ੍ਹ ਲੈਣ ਦੇ, ਸਾਡੇ ਖੇਤਾਂ ਵਿੱਚ ਮਿਰਚਾਂ ਬਥੇਰੀਆਂ। ਸਦਕੇ ਮੈਂ ਜਾਵਾਂ ਮੇਰੇ ਬਾਪ ਦੇ ਜਵਾਈ ਤੋਂ, ਸਦਕੇ ਮੈਂ ਜਾਵਾਂ ਮੇਰੇ ਬਾਪ ਦੇ ਜਵਾਈ ਤੋਂ, ਸੂਹੇ ਰੰਗੀ ਪੱਗ ਬੜੀ ਸਬਜਦੀ ਆ, ਸਾਡੀ ਦੋਹਾਂ ਦੀ ਜੋੜੀ ਬੜੀ ਫੱਬਦੀ ਆ, ਸਾਡੀ ਦੋਹਾਂ ਦੀ ਜੋੜੀ ਬੜੀ ਫੱਬਦੀ ਆ, ਸਾਡੀ ਦੋਹਾਂ ਦੀ ਜੋੜੀ ਬੜੀ ਪੱਗ ਫੱਬਦੀ ਆ। ਸਾਡੇ ਮੁੰਡੇ ਤਾਂ ਪੱਗਾਂ ਬੰਨ੍ਹਦੇ, ਸਾਡੇ ਮੁੰਡੇ ਤਾਂ ਪੱਗਾਂ ਬੰਨ੍ਹਦੇ, ਤੂੰ ਬੰਨ੍ਹਦਾ ਏ ਪਰਨਾ ਮੇਰੇ ਮਾਪਿਆਂ ਨੇ ਤੈਨੂੰ ਸਾਕ ਨਹੀਂ ਕਰਨਾ ਮੇਰੇ ਮਾਪਿਆਂ ਨੇ, ਤੈਨੂੰ ਸਾਕ ਨਹੀਂ ਕਰਨਾ ਮੇਰੇ ਮਾਪਿਆਂ ਨੇ, ਤੈਨੂੰ ਸਾਕ ਨਹੀਂ ਕਰਨਾ ਮੇਰੇ ਮਾਪਿਆਂ ਨੇ।